ਤਰਨਤਾਰਨ ਦੇ ਪਿੰਡ ਰੂੜੀਵਾਲਾ ਵਿਖੇ ਭੂਆ ਤੇ ਭਤੀਜਿਆਂ ਦੇ ਵਿੱਚ ਚਾਰ ਏਕੜ ਜ਼ਮੀਨ ਤੇ ਚੱਲ ਰਹੇ ਵਿਵਾਦ ਵਿੱਚ ਕਿਸਾਨ ਜਥੇਬੰਦੀਆਂ ਨੂੰ ਦਖਲਅੰਦਾਜ਼ੀ ਕਰਨੀ ਇਸ ਕਦਰ ਮਹਿੰਗੀ ਪਈ ਕਿ ਟਰੈਕਟਰ ਟਰਾਲੀ ਲੈ ਕੇ ਜ਼ਮੀਨ ਵਹਾਉਣ ਗਏ ਕਿਸਾਨ ਅਤੇ ਪਿੰਡ ਵਾਸੀ ਆਹਮੋ ਸਾਹਮਣੇ ਹੋ ਗਏ। ਝਗੜਾ ਇਸ ਕਦਰ ਵੱਧ ਗਿਆ ਕਿ ਆਪਸ ਵਿੱਚ ਡਾਂਗਾਂ ਸੋਟੇ ਚੱਲ ਗਏ। ਜ਼ਮੀਨ ਵਹਾਉਣ ਆਏ ਲੋਕਾਂ ਨੂੰ ਟਰੈਕਟਰ ਲੈ ਕੇ ਉੱਥੋਂ ਭੱਜਣਾ ਪਿਆ। ਭੱਜਦੇ ਸਮੇਂ ਕਈ ਲੋਕ ਟਰੈਕਟਰ ਥੱਲੇ ਆਉਂਦੇ ਬਚੇ ਨੇ। ਝਗੜੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਝਗੜੇ ਵਾਲੀ ਜ਼ਮੀਨ ਨਾਲ ਸੰਬੰਧਿਤ ਪਰਿਵਾਰ ਅਤੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਬਲਵੰਤ ਸਿੰਘ ਤੇ ਭਗਵਾਨ ਸਿੰਘ ਜੋ ਕਿ ਸਗੇ ਭਰਾ ਨੇ, ਉਹਨਾਂ ਦਾ ਜ਼ਮੀਨ ਨੂੰ ਲੈ ਕੇ ਆਪਣੀ ਭੂਆ ਬਲਵੀਰ ਕੌਰ ਨਾਲ ਝਗੜਾ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ ਉਕਤ ਪਰਿਵਾਰ ਦੀ ਬਾਰਾਂ ਏਕੜ ਜ਼ਮੀਨ ਹੈ। ਇਹਨਾਂ ਦੀ ਜ਼ਮੀਨ ਦੋ ਵੱਖ-ਵੱਖ ਥਾਵਾਂ ਤੇ ਮੌਜੂਦ ਹੈ। ਭੂਆ ਬਲਵੀਰ ਕੌਰ, ਜਿਸ ਦਾ ਵਿਆਹ ਨਹੀਂ ਹੋਇਆ, ਉਸ ਦੇ ਹਿੱਸੇ ਚਾਰ ਏਕੜ ਜ਼ਮੀਨ ਆਉਂਦੀ ਹੈ। ਬਲਵੀਰ ਕੌਰ ਸ਼ੁਰੂ ਤੋਂ ਹੀ ਪਿੰਡ ਦੇ ਨੇੜਲੇ ਪੈਂਦੀ ਜ਼ਮੀਨ ਵਿੱਚੋਂ ਦੋ ਏਕੜ ਤੇ ਦੂਸਰੇ ਰਕਬੇ ਵਿੱਚੋਂ ਦੋ ਏਕੜ ਜ਼ਮੀਨ ਵਹਾਉਂਦੀ ਆ ਰਹੀ ਹੈ। ਪਰ ਹੁਣ ਪਿੰਡ ਦੇ ਨਾਲ ਲੱਗਦੀ ਜ਼ਮੀਨ ਜੋ ਉਹਨਾਂ ਦੇ ਹਿੱਸੇ ਆਉਂਦੀ ਹੈ, ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਪਰ ਭੂਆ ਤੇ ਭਤੀਜਿਆਂ ਨੂੰ ਇਹ ਮਨਜ਼ੂਰ ਨਹੀਂ। ਇਸ ਝਗੜੇ ਨੂੰ ਲੈ ਕੇ ਪਿੰਡ ਅਤੇ ਪੰਚਾਇਤ ਵੱਲੋਂ ਭੂਆ ਦੇ ਭਤੀਜਿਆਂ ਦੇ ਮਸਲੇ ਦਾ ਹੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਭੂਆ ਵੱਲੋਂ ਆਪਣੇ ਭਤੀਜਿਆਂ ਦੀ ਜ਼ਮੀਨ ਕਿਸਾਨ ਜਥੇਬੰਦੀ ਦੀ ਮਦਦ ਨਾਲ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਪੰਚ ਨੇ ਕਿਹਾ ਕਿ ਸਾਰਾ ਪਿੰਡ ਅਤੇ ਪੰਚਾਇਤ ਭੂਆ ਦੇ ਭਤੀਜਿਆਂ ਦੇ ਹੱਕ ਵਿੱਚ ਖੜ੍ਹੇ ਨੇ। ਪਿੰਡ ਦੇ ਸਰਪੰਚ ਅਤੇ ਕੁੱਟਮਾਰ ਦਾ ਸ਼ਿਕਾਰ ਹੋਏ ਲੋਕਾਂ ਨੇ ਦੱਸਿਆ ਕਿ ਬੀਤੇ ਦਿਨ ਕਿਸਾਨ ਯੂਨੀਅਨ ਨਾਲ ਸੰਬੰਧਿਤ ਲੋਕਾਂ ਵੱਲੋਂ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਹਨਾਂ ਵੱਲੋਂ ਰੋਕੇ ਜਾਣ ਤੇ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ। ਪਿੰਡ ਦੇ ਸਰਪੰਚ ਨੇ ਕਿਹਾ ਕਿ ਕਿਸਾਨ ਯੂਨੀਅਨ ਵਾਲਿਆਂ ਨੂੰ ਸਰਕਾਰ ਨਾਲ ਲੜਾਈ ਲੜਨੀ ਚਾਹੀਦੀ ਹੈ, ਨਾ ਕਿ ਪਿੰਡ ਦੇ ਮਸਲਿਆਂ ਵਿੱਚ ਦਖਲ ਦੇਣਾ ਚਾਹੀਦਾ ਹੈ। ਸਰਪੰਚ ਨੇ ਕਿਹਾ ਕਿ ਸਾਰਾ ਪਿੰਡ ਬਲਵੰਤ ਸਿੰਘ ਤੇ ਭਗਵੰਤ ਸਿੰਘ ਦੇ ਨਾਲ ਖੜ੍ਹਾ ਹੈ। ਉਕਤ ਲੋਕਾਂ ਦੀ ਭੂਆ ਵੱਲੋਂ ਦੋਵਾਂ ਭਰਾਵਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਸਰਪੰਚ ਨੇ ਦੱਸਿਆ ਕਿ ਉਕਤ ਜ਼ਮੀਨ ਤੇ ਹਾਈ ਕੋਰਟ ਵੱਲੋਂ ਸਟੇਅ ਦਿੱਤਾ ਗਿਆ ਹੈ। ਸਟੇਅ ਦੇ ਬਾਵਜੂਦ ਬੀਤੇ ਦਿਨ ਕਿਸਾਨ ਜਥੇਬੰਦੀ ਨਾਲ ਸੰਬੰਧਿਤ ਡੇਢ ਸੌ ਦੇ ਕਰੀਬ ਲੋਕਾਂ ਵੱਲੋਂ ਛੇ ਟਰੈਕਟਰ ਲੈ ਕੇ ਉਕਤ ਜ਼ਮੀਨ ਵਿੱਚ ਦਾਖਲ ਹੋ ਕੇ ਜ਼ਮੀਨ ਵਾਹੁਣ ਦੀ ਕੋਸ਼ਿਸ਼ ਕੀਤੀ ਗਈ। ਪਰਿਵਾਰ ਵੱਲੋਂ ਰੋਕੇ ਜਾਣ ਤੇ ਉਕਤ ਲੋਕਾਂ ਨੇ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਵਿੱਚ ਭਗਵੰਤ ਸਿੰਘ ਜ਼ਖਮੀ ਹੋ ਗਿਆ। ਇਸ ਘਟਨਾ ਦਾ ਪਤਾ ਲੱਗਣ ਤੇ ਸਮੂਹ ਪਿੰਡ ਵੱਲੋਂ ਇਕੱਠੇ ਹੋ ਕੇ ਕਿਸਾਨ ਜਥੇਬੰਦੀ ਨਾਲ ਸੰਬੰਧਿਤ ਲੋਕਾਂ ਦਾ ਵਿਰੋਧ ਕਰਨ ਤੋਂ ਬਾਅਦ ਉਕਤ ਲੋਕ ਉੱਥੋਂ ਭੱਜ ਨਿਕਲੇ। ਸਰਪੰਚ ਅਤੇ ਪੀੜਤ ਪਰਿਵਾਰ ਨੇ ਆਪਣੇ ਨਾਲ ਹੋਈ ਧੱਕੇਸ਼ਾਹੀ ਖਿਲਾਫ ਇਨਸਾਫ ਦੀ ਮੰਗ ਕੀਤੀ ਹੈ।
ਇਹ ਮਾਤਾ ਪ੍ਰਕਾਸ਼ ਕੌਰ ਆਵੇ ਨਾਲ ਨਾਲ ਉਹਨਾਂ ਦਾ ਜਿਹੜਾ ਬਲ- ਭਗਵੰਤ ਸਿੰਘ ਦੇ ਸੱਟ ਲੱਗੀ, ਇਹਨਾਂ ਦਾ ਪਿਤਾ ਵਾ।
ਹੂੰ।
ਇਹਨਾਂ ਦੀ ਅੱਠ ਬਾਰਾਂ ਕਿੱਲੇ ਜ਼ਮੀਨ ਆ ਜੀ ਦੋ ਕੁਰਿਆਂ ਦੇ ਵਿੱਚ, ਇੱਕ ਗੰਡੀਵਿੰਡ ਵਾਲੇ ਸੜਕ ਤੇ ਕੁਰਾ ਵਾ, ਇੱਕ ਪਿੰਡ ਲਾਗੇ ਆ ਜੀ।
ਜਿਹੜੀ ਬਲਬੀਰ ਕੌਰ ਆ, ਇਹਨਾਂ ਦੀ ਉਹਨਾਂ ਦੀ ਮ- ਬਲਵੰਤ ਭਗਵੰਤ ਹੋਣਾ ਦੀ ਜਿਹੜੀ ਹੈਗੀ ਭੂਆ, ਉਹ ਅਨਮੈਰਿਡ ਆ ਜੀ। ਉਹ ਸ਼ੁਰੂ ਤੋਂ ਚਲੋ ਘਰ ਘੁਰ ਨਹੀਂ ਰਹਿੰਦੇ ਰਹੇ, ਆਸੇ ਪਾਸੇ ਰਹਿੰਦੇ ਰਹੇ ਆ ਤੇ ਸ਼ੁਰੂ ਤੋਂ ਪਹਿਲਾਂ ਉਹ ਦੋ ਕਿੱਲੇ ਇੱਥੋਂ ਵਾਹੁੰਦੀ ਸੀ ਪਿੰਡ ਲਾਗੋਂ ਤੇ ਦੋ ਕਿੱਲੇ ਵਾਹੁੰਦੀ ਸੀ ਜਿਹੜਾ ਗੰਡੀ ਵਿੰਡ ਵਾਲਾ ਰਾਹ ਵਾ ਦੂਜੇ ਬਿਆੜੇ ਤੋਂ। ਮੁੜ ਕੇ ਕੁਝ ਕਿਸਾਨ ਜਥੇਬੰਦੀਆਂ ਨੂੰ ਉਹਨੇ ਨਾਲ ਲੈ ਕੇ ਇਸ ਚੀਜ਼ ਦਾ ਵਿੱਚ ਉਹਨੇ ਪ੍ਰਗਟਾਵਾ ਕੀਤਾ ਜੀ, ਜਿਹੜੇ ਚਾਰੇ ਕਿੱਲੇ ਆ ਉਹ ਮੈਂ ਨਿਆਈ ਵਾਲੇ ਵਾਹੁਣੇ ਆ ਜੀ। ਇਹ ਗਰੀਬ ਪਰਿਵਾਰ ਵਾ ਸਾਰਾ ਜੀ। ਇਹ ਤੇ ਕੱਲ ਆਫੀਸਰ ਸਾਹਿਬ ਸਾਰੇ ਪੁਲਿਸ ਵਾਲੇ ਗਏ ਸੀ ਉੱਥੇ, ਘਰ ਦੇ ਹਾਲਾਤ ਇਹਨਾਂ ਦੇ ਵੇਖ ਆਏ ਆ ਤੇ ਜਿਨ੍ਹਾਂ ਨੂੰ ਇਹ ਠੇਕੇ ਤੇ ਦਿੰਦੀ ਰਹੀ ਆ ਜ਼ਮੀਨ ਬਲਬੀਰ ਕੌਰ ਆ, ਅਹ ਸਰਪੰਚ ਰਹੇ ਸਾਡੇ ਸਾਬਕਾ ਅਮਰ ਸਿੰਘ ਹੋਣੀ, ਉਹਨਾਂ ਨੂੰ ਇਹ ਦੋ ਕਿੱਲੇ ਵਾਹੁੰਦੀ ਰਹੀ ਉੱਥੋਂ ਪਿੰਡ ਨਿਆਈ ਵਾਲੀ ਪੈਲੀ, ਜਿਹੜੇ ਦੋ ਉੱਧਰੋਂ ਵਾਹੁੰਦੀ ਰਹੀ ਆ। ਹੁਣ ਇਹ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ, ਪਹਿਲੀ ਤੇ ਮੈਂ ਇਹ ਗੱਲ ਕਹਿੰਦਾ ਵੀ ਜਿਹੜੇ ਸਾਡੇ ਕਿਸਾਨ ਜਥੇਬੰਦੀਆਂ ਸਾਡੇ ਸਤਿਕਾਰਯੋਗ ਆ, ਸਾਡੀ ਤੇ ਲੜਾਈ ਸਰਕਾਰਾਂ ਦੇ ਨਾਲ ਆ ਜੀ। ਸਾਡੀ ਸ- ਜਿਹੜੀ ਅਸਲੀ ਲੜਾਈ ਉਹ ਮੋਦੀ ਦੇ ਨਾਲ ਆ। ਸਾਨੂੰ ਪਿੰਡਾਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਜੀ ਕਰਨੀ ਚਾਹੀਦੀ, ਜਿਹੜਾ ਨਜਾਇਜ਼ ਜਿਹੜੀ ਦਖਲਅੰਦਾਜ਼ੀ ਕਰਦੇ ਆ। ਇਸ ਚੀਜ਼ ਤੋਂ ਜੇ ਅਸੀਂ ਇਹਨਾਂ ਦੇ ਨਾਲ ਥੋੜੀ ਜਿਹੀ ਜਿਹੜੇ ਨਾਰਾਜ਼ਗੀ ਪ੍ਰਗਟਾਉਣੇ ਆ। ਇਹ ਗੱਲ ਆ ਵੀ ਪੰਚਾਇਤ ਜਿਹੜੀ ਸਮੂਹ ਪੰਚਾਇਤ ਆ ਰੂੜੀ ਵਾਲੇ ਦੀ ਤੇ ਸਾਰਾ ਨਗਰ ਇਹਨਾਂ ਦੇ ਹੱਕ ਦੇ ਵਿੱਚ ਆ ਵੀ ਇਹਨਾਂ ਦੇ ਨਾਲ ਜਿਹੜੀ ਆ ਉਹ ਧੱਕਾ ਹੋ ਰਿਹਾ। ਕੱਲ ਡੇਢ ਸੌ ਪਲੱਸ ਜਿਹੜੀ ਆ ਜਥੇਬੰਦੀ ਨਾਲ ਬੰਦਾ ਲੈ ਕੇ, ਛੇ ਟਰੈਕਟਰ ਲੈ ਕੇ, ਮੋਟਰਸਾਈਕਲ ਲੈ ਕੇ ਤੇ ਜਾ ਕੇ ਇਹਨਾਂ ਦੇ ਪੈਲੀ ਵਾਹੁਣ ਡੈ ਪਿਆ ਜੀ। ਉੱਥੇ ਹਾਈ ਕੋਰਟ ਦੇ ਵਿੱਚ ਇਹਦਾ ਸਟੇ ਵਾ ਜੀ, ਤਰੀਕਾਂ ਚੱਲਣ ਰਹੀਆਂ। ਇੱਕ ਤੇ ਸਭ ਤੋਂ ਪਹਿਲਾਂ ਨਾ ਹਾਈ ਕੋ- ਅਹ ਦੂਜਾ ਕੋਰਟ ਦੀ ਵੀ ਤੋਹੀਨ ਕੀਤੀ ਆ ਜੀ। ਪੁਲਿਸ ਨੇ ਇਹਨਾਂ ਨੂੰ ਰੋਕਣਾ ਚਾਹਿਆ ਵੀ ਨਾ ਜਾਓ ਕੋਰਟ ਦੇ ਵਿੱਚ, ਜਿਹੜਾ ਸਟੇ ਚੱਲਣ ਦਿਆ ਵਾ, ਕੇਸ ਚੱਲਣ ਦਿਆ, ਤੁਸੀਂ ਨਾ ਜਾਓ, ਉੱਥੇ ਝਗੜਾ ਹੋਊਗਾ, ਪਰ ਇਹ ਨਹੀਂ ਰੁਕੇ। ਡੇਢ ਸੌ ਪਲੱਸ ਬੰਦਾ ਲੈ ਕੇ, ਛੇ ਟਰੈਕਟਰ ਨਾਲ ਲੈ ਕੇ ਜਾ ਕੇ ਜੀ ਇਹ ਪੈਲੀ ਵਾਹੁਣ ਡੈ ਪਿਆ। ਪੈਲੀ ਵਾਹੀ ਆ ਇਹਨਾਂ ਨੇ। ਇਹਨਾਂ ਦੇ ਬੇਟੇ ਨੇ ਤੇ ਮੁੰਡੇ ਦੇ ਪਾਪਾ ਨੇ ਆਣ ਕੇ ਹੱਥ ਜੋੜੇ ਆ ਵੀ ਇਦਾਂ ਨਾ ਕਰੋ, ਤੁਸੀਂ ਦੋ ਕਿੱਲੇ ਜਿਸ ਤਰ੍ਹਾਂ ਪਹਿਲਾਂ ਵਾਹੁੰਦੇ, ਦੋ ਇੱਥੋਂ ਵਾਹ ਲਓ, ਦੋ ਦੂਜੇ ਡਿਆੜੇ ਚੋਂ ਵਾਹ ਲਓ, ਜਿਸ ਤਰ੍ਹਾਂ ਪਹਿਲਾਂ ਵਾਹੁੰਦੇ ਆ। ਪਰ ਉਹਨਾਂ ਉਹਦੇ ਉੱਤੇ ਵੀ ਜਿਹੜਾ ਵਾ ਡਾਂਗਾਂ ਦਾ ਜਿਹੜਾ ਪ੍ਰਹਾਰ ਕੀਤਾ, ਉਹਦੇ ਜਿਹੜੀ ਆ ਇੱਥੇ ਸੱਟ ਲੱਗੀ ਆ ਜੀ, ਬਹੁਤ ਖੂਨ ਵਗਿਆ ਉਹਦਾ। ਫਿਰ ਸਾਰੇ ਪਿੰਡ ਨੇ ਇਕੱਠੇ ਹੋ ਕੇ ਵਿਰੋਧ ਕੀਤਾ ਇਹਨਾਂ ਦਾ ਜੀ ਤੇ ਫਿਰ ਜਥੇਬੰਦੀਆਂ ਉੱਥੋਂ ਆਈਆਂ। ਤੇ ਇਹ ਜਿਹੜੀ ਘਟਨਾ ਕੱਲ ਹੋਈ ਆ, ਅਸੀਂ ਇਹਦੀ ਬਹੁਤ ਜ਼ਿਆਦਾ ਨਿੰਦਾ ਕਰਦੇ ਆ ਜੀ। ਮੈਂ ਦੁਬਾਰਾ ਇਹੀ ਸਪਸ਼ਟ ਕਰਨਾ ਚਾਹੁੰਦਾ ਵੀ ਸਾਡੀ ਲੜਾਈ ਆ ਜਿਹੜੀ ਸਰਕਾਰਾਂ ਦੇ ਨਾਲ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੂੰ, ਸਾਡੇ ਪਿੰਡ ਵੀ ਜੀ ਰਾਜੂ ਮਾਸਟਰ ਜੀ ਕਿਸਾਨ ਜਥੇਬੰਦੀ ਦੇ ਵਿੱਚ ਵਾ, ਇਹ ਸਰਦਾਰ ਬੁੱਧ ਸਿੰਘ ਜੀ ਹੁਣੀ ਵੀ ਆ। ਅਸੀਂ ਉਹਨਾਂ ਨੇ ਕਿਤੇ ਇਹੋ ਜਿਹਾ ਕੰਮ ਨਹੀਂ ਕੀਤਾ। ਪਿੰਡ ਦੀ ਜਿਹੜਾ ਜ਼ਮੀਨੀ ਆਪਸੀ ਪਰਿਵਾਰਕ ਮਸਲਾ ਵਾ, ਬਿਲਕੁਲ ਇਹ ਬਿਲਕੁਲ ਸੌ ਪਰਸੈਂਟ ਸਹੀ ਆ ਜੀ। ਇਹਨਾਂ ਦੇ ਵਿੱਚ ਕੋਈ ਵੀ ਮਾਸਾ ਜਿੰਨੀ ਇੱਧਰ ਉੱਧਰ ਦੀ ਗੱਲ ਨਹੀਂ ਆ।
ਪਰ ਇਹ ਗੱਲ ਤੋਂ ਅਸੀਂ ਬੜੀ ਨਾਰਾਜ਼ਗੀ ਜਤਾਉਂਦੇ ਆ ਵੀ ਇੱਕ ਕਿਸਾਨ ਜਥੇਬੰਦੀਆਂ ਆਣ ਕੇ ਪਿੰਡਾਂ ਦੇ ਵਿੱਚ ਦਖਲਅੰਦਾਜ਼ੀਆਂ ਦੇਣ ਦਈਆਂ, ਜਿਹੜੀਆਂ ਨਜਾਇਜ਼ ਕਰਨ ਦਈਆਂ, ਇਹ ਬਹੁਤ ਵੱਡਾ ਧੱਕਾ ਵਾ।
ਤੇ ਮੇਰੇ ਪਾਪਾ ਨੇ ਵੀ, ਮਾਤਾ ਨੇ ਵੀ, ਸਾਰਿਆਂ ਨੇ ਹੱਥ ਜੋੜ ਕੇ ਉਹਨਾਂ ਨੂੰ ਡੱਕਦੇ ਰਹੇ ਵੀ ਨਾ ਇਦਾਂ ਕਰੋ, ਵੀ ਜਿੱਦਾਂ ਪਹਿਲਾਂ ਵਗਦੀ ਰਹੇ ਪੈਲੀ ਉਦਾਂ ਕਰੋ, ਪਰ ਇਹਨਾਂ ਨੇ ਕਿਸੇ ਨੇ ਨਹੀਂ ਸੁਣੀ। ਇਹ ਪੈਲੀ ਵੀ ਵਾਹੁੰਦੇ ਰਹੇ। ਮੇਰਾ ਡੈਡੀ ਗਾਂਹ ਹੋਇਆ ਡੱਕਣ ਲਈ ਉਹਨਾਂ ਨੂੰ ਤੇ ਉਹਨਾਂ ਨੇ ਵੀ ਡਾਂਗਾ ਨਾਲ ਮਾਰਿਆ ਵਾ। ਇੱਥੇ ਮਤਲਬ ਵੀ ਲਹੂ ਵੀ ਨਿਕਲਦਾ, ਟਾਂਕੇ ਲੱਗੇ ਆ। ਮੇਰੇ ਵੀ ਇਹਨਾਂ ਨੇ ਮਾਰੀਆਂ ਡਾਂਗਾ ਕਿਸਾਨ ਯੂਨੀਅਨ ਵਾਲੇ। ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਮਤਲਬ ਵੀ ਉਹਨਾਂ ਨੂੰ ਰੋਕਣ ਦੀ ਕੋ- ਕੋਸ਼ਿਸ਼ ਕੀਤੀ ਆ।
ਕਾਹਦੇ ਤੇ ਮੈਂ ਤਾਂ ਹੱਥ ਜੋੜਦੀ ਰਹੀ, ਮੈਨੂੰ ਤਾਂ ਕੋਈ ਦੇਖਦਾ ਭਾਲਦਾ ਨਹੀਂ ਕੀ ਬਣੀ ਜਾਂਦਾ। ਉਹ ਇੱਧਰੋਂ ਟਰੈਕਟਰ ਆ ਗਿਆ, ਇੱਧਰੋਂ ਆ ਗਿਆ, ਮੈਂ ਕਿਹਾ ਮੈਂ ਥੱਲੇ ਦੇ ਦੇਣਾ।
ਹੂੰ ਤਾਂ ਕੰਮ।
ਅਸੀਂ ਤੇ ਇਹੋ ਆਂਦੇ ਹੱਥ ਜੋੜਦੇ ਹੁਣ ਕਰ ਵੀ ਤੁਸੀਂ ਆਪੋ ਆਪਣੀ ਵਾਹੀ ਆ ਭਾਈ, ਉਹ ਤੁਸੀਂ ਸਾਡੀ ਨਾ ਪੈਲੀ ਨਾ ਵਾਹੋ, ਜਿਹੜੀ ਉਹਦੇ ਦੋ ਕਿੱਲੇ ਛੱਡੇ ਉਹ ਬਾਅਦ ਉਹ ਨਹੀਂ ਮੰਨਦੇ। ਸਿਆਣੇ ਬਾਣੇ ਹੈਗੇ, ਕਿਹੜੇ ਮੁੰਡੇ ਖੁੰਡੇ ਸੀ, ਵੱਧ ਦਾੜੀਆਂ ਚਿੱਟੀਆਂ ਦਾੜੀਆਂ ਵਾਲੇ ਵੀ ਗਏ, ਉਹ ਵਾਹੀ ਗਏ, ਵਾਹੀ ਕੇ ਛੱਟਾ ਦੇ ਗਏ, ਵਾਹੀ ਕੇ ਭੱਜੇ ਫਿਰਦੇ।
ਉਧਰ ਜਦੋਂ ਇਸ ਸਬੰਧ ਵਿੱਚ ਡੀਐਸਪੀ ਗੋਇੰਦਵਾਲ ਸਾਹਿਬ ਅਤੁਲ ਸੋਨੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਕਿਸਾਨ ਯੂਨੀਅਨ ਅਤੇ ਬਲਬੀਰ ਕੌਰ ਨੂੰ ਉਕਤ ਮਾਮਲੇ ਨੂੰ ਕਾਨੂੰਨੀ ਤੌਰ ਤੇ ਸੁਲਝਾਉਣ ਲਈ ਕਿਹਾ ਗਿਆ ਸੀ। ਪ੍ਰਸ਼ਾਸਨ ਨਾਲ ਚੱਲਦੀ ਗੱਲਬਾਤ ਦੌਰਾਨ ਹੀ ਕਿਸਾਨ ਯੂਨੀਅਨ ਦੇ ਲੋਕਾਂ ਵੱਲੋਂ ਜ਼ਮੀਨ ਨੂੰ ਵਹਾ ਦਿੱਤਾ ਗਿਆ ਹੈ, ਜਿਸ ਦੇ ਸਬੰਧ ਵਿੱਚ ਪੁਲਿਸ ਵੱਲੋਂ ਅਣਪਛਾਤੇ ਲੋਕਾਂ ਸਮੇਤ ਕੁਝ ਕਿਸਾਨ ਆਗੂਆਂ ਸਮੇਤ ਬਾਈ ਨੇਮ ਮਾਮਲਾ ਦਰਜ ਕੀਤਾ ਗਿਆ ਹੈ।
ਤੇ ਇਹਦੇ ਵਿੱਚ ਦੋ ਭਰਾ ਸੀਗੇ, ਅ, ਬਲਵੰਤ ਸਿੰਘ ਤੇ ਬਲਵਿੰਦਰ ਸਿੰਘ ਪੁੱਤਰ ਮੰਗਲ ਸਿੰਘ। ਇਹਨਾਂ ਦੀ ਇੱਕ ਭੂਆ ਹੈਗੀ ਹੈ, ਉਹ ਵੀ ਉਸੇ ਪਿੰਡ 'ਚ ਰਹਿੰਦੀ ਹੈਗੀ ਹੈ। ਇਹਨਾਂ ਦੀ ਪ੍ਰਾਪਰਟੀ ਹੈਗੀ ਬਾਰਾਂ ਕਿੱਲੇ। ਜਿਹੜੀ ਬਾਰਾਂ ਕਿੱਲੇ ਇੱਕ ਜਗ੍ਹਾ ਤੇ ਨਹੀਂ, ਉਹ ਸਾਰੀ ਅਲੱਗ-ਅਲੱਗ ਹੈਗੀ। ਜਿੱਥੇ ਇੱਥੇ ਵਾਹੁੰਦੇ ਸੀਗੇ, ਉੱਥੇ ਉੱਥੇ ਵਾਹ ਰਹੇ ਸੀਗੇ। ਵੀ ਜਿਹੜੀ ਭੂਆ ਸੀ, ਉਹ ਕਹਿੰਦੀ ਵੀ ਮੈਂ ਦੋ ਕਿੱਲੇ ਇੱਥੇ ਵਾਹ ਰਹੀ, ਦੋ ਇਹਦੇ ਨਾਲ ਹੀ ਵਾਹਣੀ ਹੈਗੀ ਮੈਂ। ਉਹ ਦੂਜੀ ਪਾਰਟੀ ਕਹਿੰਦੀ ਵੀ ਜੇ ਦੋ ਵਾਹਣੀ ਹੈਗੀ ਤਾਂ ਉਹਦੇ ਕੋਈ ਕੋਰਟ ਦੇ ਆਰਡਰ ਹੋਣਗੇ। ਇਹ ਉਹ ਕੋਰਟ ਦੇ ਆਰਡਰ ਵਗੈਰਾ ਨਹੀਂ ਸੀਗੇ। ਤੇ ਇਸੀ ਵਾਸਤੇ ਫਿਰ ਜਿਹੜੀ ਦੂਜੀ ਪਾਰਟੀ ਸੀਗੀ ਬਲਬੀਰ ਕੌਰ ਵਾਲੀ, ਇਹਨਾਂ ਨੇ ਫਿਰ ਆਪਣੇ ਕਿਸਾਨ ਯੂਨੀਅਨ ਵਾਲੇ ਨਾਲ ਬੁਲਾ ਲਏ ਸੀਗੇ, ਤੇ ਜਿਨ੍ਹਾਂ ਨੇ ਇੱਥੇ ਗੱਲਬਾਤ ਵੀ ਕੀਤੀ ਸਾਡੇ ਨਾਲ। ਪਰ ਉਹਨਾਂ ਨੂੰ ਇਹੀ ਗੱਲ ਸਹੀ ਦੱਸੀ ਗਈ ਵੀ ਜਿਹੜਾ ਕਿ ਸਾਡੇ ਵੱਲੋਂ ਜਿਹੜੀ ਪੁਲਿਸ ਦੀ ਕਾਰਵਾਈ ਸੀ, ਉਹਦੇ 'ਚ ਅਸੀਂ ਜਿਹੜੀ ਰੋਕੂ ਕਾਰਵਾਈ ਸੀ ਉਹ ਕਰ ਦਿੱਤੀ ਸੀਗੀ, ਪਰ ਜਿਹੜਾ ਹੁਣ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਉਹ ਇੱਕ ਦਰਖਾਸਤ ਦੇਣਗੇ ਤੇ ਉਹਦੇ ਵਿੱਚ ਇਹਨਾਂ ਦੀ ਡਿਵਾਈਡ ਹੋ ਜਾਏਗੀ ਜ਼ਮੀਨ। ਇਹਨਾਂ ਨੂੰ ਇਹ ਵੀ ਅਸੀਂ ਗੱਲ ਕਿਹਾ ਸੀਗਾ ਵੀ ਜੇ ਤੁਹਾਡੇ ਤੋਂ ਨਹੀਂ ਕੋਈ ਜਾ ਹੁੰਦਾ ਜਾਂ ਤੁਹਾਡਾ ਕੋਈ ਹੋਰ ਬੰਦਾ ਹੈਗਾ, ਅਸੀਂ ਆਪਣਾ ਨਾਲ ਐਨ ਜੀ ਓ ਭੇਜ ਦਿੰਦੇ ਹੈਗੇ ਹਾਂ। ਜਿੰਨੀ ਹੈਲਪ ਹੁੰਦੀ ਅਸੀਂ ਉਹਨੂੰ ਕਰ ਸਕਦੇ ਹਾਂ। ਪਰ ਇਹਨਾਂ ਦਾ ਇਹੀ ਸੀਗਾ ਬਲਬੀਰ ਕੌਰ ਹੋਣੀ ਪਾਰਟੀ ਦਾ ਵੀ ਨਹੀਂ, ਤੁਸੀਂ ਜਾ ਕੇ ਕਬਜ਼ਾ ਕਰਾਓ। ਸੋ ਇਸ ਵਾਸਤੇ ਕੱਲ੍ਹ ਗੱਲਬਾਤ ਚੱਲ ਰਹੀ ਸੀ ਹਲੇ ਤਰਨ ਤਾਰਨ ਦੇ ਵਿੱਚ, ਤੋਂ ਪਿੱਛੋਂ ਇਹਨਾਂ ਨੇ ਆ ਕੇ ਵੀਹ ਪੱਚੀ ਬੰਦੇ ਸੀਗੇ ਜਿਹੜੇ ਅਨਨੋਨ ਸੀਗੇ ਤੇ ਬਾਰਾਂ ਤੇਰਾਂ ਬੰਦੇ ਜਿਹੜੇ ਜਿਨ੍ਹਾਂ ਦੇ ਪਰਚਾ ਦਰਜ ਹੋਇਆ ਗਿਆ, ਅਸੀਂ ਵੀ ਇੱਕ ਐਫ I R lodge ਕੀਤੀ ਗਈ ਹੈ।
ਸਰ, ਇਹ ਕਿਸਾਨ ਯੂਨੀਅਨ ਵਾਲੇ ਸੀ ਸਾਰੇ ਜਿਨ੍ਹਾਂ ਨੇ ਕੀਤਾ?
ਹਾਂ, ਤਕਰੀਬਨ ਸਾਰੇ ਕਿਸਾਨ ਯੂਨੀਅਨ ਵਾਲੇ ਸੀਗੇ ਜੀ।
ਕੀ ਕੀ ਕੀਤਾ, ਜ਼ਬਰਦਸਤੀ ਨੇ ਕੋਈ ਫਸਲ ਵਾਹੁਣ ਦੀ ਕੋਸ਼ਿਸ਼ ਕੀਤੀ?
ਉਹ ਜਿਹੜੀ ਸੀਗੀ, ਜਿਹੜੀ ਚਾਰ ਕਿੱਲੇ ਸੀਗੀ ਨਾ, ਜਿਹੜੀ ਦੋ ਦੋ ਅਲੱਗ ਅਲੱਗ ਵਾਹੁੰਦੇ ਸੀ, ਦੋ ਇੱਥੇ ਵਾਹੁੰਦੇ ਸੀ, ਦੋ ਦੋ ਦੂਜੇ ਕੋਨੇ ਵਾਹੁੰਦੇ ਸੀ। ਇਹ ਚਾਰ ਕਿੱਲੇ ਅਸੀਂ ਕਹਿੰਦੇ ਇੱਕੋ ਜਗ੍ਹਾ ਵਾਹਣੀ, ਉਹ ਇੱਕੋ ਜਗ੍ਹਾ ਹੀ ਵਾਹਣ ਵਾਸਤੇ ਵੀ ਸਾਰੇ ਬੰਦੇ ਉੱਥੇ।